ਆਹ ਉਹ ਬੇਭਾਗਾ ਦਿਨ ਸੀ ਜਿਸ ਦਿਨ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਅੱਜ ਵੀ ਚਾਰ ਸੌ ਸਾਲ ਹੋ ਗਿਆ, ਅੱਜ ਵੀ ਉਸ ਪਰਮਾਤਮਾ ਨੂੰ ਯਾਦ ਹੈ। ਇਹ ਕੋਈ ਇਨਸਾਨ ਨਹੀਂ ਕਰ ਰਿਹਾ, ਉਹ ਪਰਮਾਤਮਾ ਰੋ ਰਿਹਾ ਜਿਸ ਦਿਨ ਨੌ ਸਾਲ ਤੇ ਸੱਤ ਸਾਲ ਦੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਤੁਸੀਂ ਦੇਖ ਰਹੇ ਹੋ ਅੱਜ ਵੀ ਉਹ ਕਹਿਰ, ਉਹੀ ਸੀਨ ਲੋਕਾਂ ਦੇ ਸਾਹਮਣੇ, ਇਹ ਕਲਯੁਗੀ ਲੋਕਾਂ ਦੇ ਸਾਹਮਣੇ ਜਾਂ ਧਾਰਮਿਕ ਲੋਕਾਂ ਦੇ ਸਾਹਮਣੇ ਅੱਜ ਵੀ ਯਾਦ ਕਰਾ ਰਿਹਾ ਉਹੀ ਸੀਨ। ਇਹ ਉਹ ਪ੍ਰਮਾਤਮਾ ਅੱਜ ਵੀ ਲੋਕਾਂ ਨੂੰ ਯਾਦ ਕਰਾ ਰਿਹਾ ਉਹੀ ਸੀਨ ਵੀ ਉਸ ਟਾਈਮ ਚਾਰ ਸੌ ਸਾਲ ਪਹਿਲਾਂ ਕਿਹੋ ਜਿਹਾ ਮਾਹੌਲ ਹੋਣਾ ਤੇ ਇਸ ਦਿਨਾਂ ਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਮਹਾਨ ਸਾਹਿਬਜ਼ਾਦੇ ਕਿੰਨੇ ਮਜ਼ਬੂਤ ਹੋਣੇ ਆ, ਦਿਲੋਂ ਮਜ਼ਬੂਤ ਹੋਣੇ ਆ। ਤੇ ਜੋ ਇਹੋ ਜਿਹੀ ਕਹਿਰ ਦੀ ਠੰਡ ਦੇ ਵਿੱਚ ਆਪਣੇ ਸਿੱਖ ਧਰਮ ਨੂੰ ਬਚਾਉਣ ਲਈ ਆਪਣੇ ਆਪ ਨੂੰ ਨੀਹਾਂ ਦੇ ਵਿੱਚ ਚਿਣਵਾ ਗਏ ਤੇ ਠੰਡੇ ਬੁਰਜ ਦੇ ਵਿੱਚ, ਜਿੱਥੇ ਗਰਮੀਆਂ 'ਚ ਵੀ ਜਿੱਥੇ ਗਰਮੀਆਂ ਦੇ ਵਿੱਚ ਵੀ ਠੰਡ ਲੱਗਦੀ ਸੀ, ਉਸ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਅੱਜ ਦੇ ਦਿਨ ਤੁਸੀਂ ਦੇਖ ਲਓ, ਛੱਬੀ ਤਰੀਕ ਬਾਰ੍ਹਵਾਂ ਮਹੀਨਾ ਦੇ ਵਿੱਚ ਕੀ ਹਾਲ ਹੈ। ਲੋਕ ਦੋ ਦੋ ਰਜਾਈਆਂ ਲੈ ਕੇ ਪੈਂਦੇ ਆ ਤੇ ਸਾਡੇ ਸਾਹਿਬਜ਼ਾਦੇ ਇੱਕ ਹੀ ਕੱਪੜਿਆਂ ਦੇ ਵਿੱਚ ਰਹੇ ਸੀ, ਜੋ ਕਿ ਉਹੀ ਜਦੋਂ ਚਮਕੌਰ ਸਾਹਿਬ ਤੋਂ ਚੱਲੇ ਸੀ ਉਹੀ ਕੱਪੜੇ ਪਾਏ ਹੋਏ ਸੀ ਉਹਨਾਂ ਦੇ, ਉਹਨਾਂ ਕੱਪੜਿਆਂ ਦੇ ਵਿੱਚ ਹੀ ਰਹੇ ਸੀ, ਨਾ ਕਿ ਨਵੇਂ ਨਵੇਂ ਪੋਸ਼ਾਕਾਂ ਬਦਲੀਆਂ ਸੀ। ਉਹ ਧੰਨ ਨੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਗੁਰੂ ਪਿਤਾ ਦਸ਼ਮੇਸ਼ ਧੰਨ ਹੈ ਜਿਹਨੇ ਆਪਣਾ ਪਰਿਵਾਰ ਇਸ ਕੌਮ ਲਈ ਲੇਖੇ ਲਾਇਆ। ਧੰਨ ਉਹ ਮਾਤਾ ਜਿਸ ਨੇ ਆਪਣੇ ਪੂਰੇ ਪਰਿਵਾਰ ਨੂੰ ਇਸ ਕੌਮ ਦੇ ਲੇਖੇ ਲਾਇਆ, ਪਤੀ ਵਾਰਿਆ, ਪੁੱਤ ਵਾਰਿਆ, ਚਾਰ ਪੋਤੇ ਵਾਰੇ, ਆਪ ਵਾਰਿਆ। ਉਹ ਮਾਤਾ ਗੁਜਰ ਕੌਰ ਸੀ, ਨਾ ਕਿ ਅੱਜ ਦੇ ਲੋਕ ਪਖੰਡੀ ਸਾਧ ਜੋ ਕਿ ਆਪਣੇ ਆਪ ਨੂੰ ਪਰਮਾਤਮਾ ਮੰਨ ਬੈਠਦੇ ਆ। ਅੱਜ ਦੇ ਦਿਨ ਤੁਸੀਂ ਦੇਖੋ ਕੌਣ ਆਪਣੇ ਜਵਾਕਾਂ ਨੂੰ ਇੱਕ ਖਾਲੀ ਕੱਪੜਿਆਂ ਦੇ ਵਿੱਚ ਬਾਹਰ ਬਿਠਾ ਸਕਦਾ, ਉਹ ਵੀ ਠੰਡੇ ਬੁਰਜ ਦੇ ਵਿੱਚ। ਇੱਕ ਵਾਰੀ ਤੁਸੀਂ ਜਾ ਕੇ ਤਾਂ ਜ਼ਰੂਰ ਦੇਖਿਓ ਉੱਥੇ ਸਰਹੰਦ ਦੀ ਧਰਤੀ ਤੇ ਇਹਨਾਂ ਦਿਨਾਂ ਦੇ ਵਿੱਚ ਕੀ ਹਾਲ ਆ। ਸੰਗਤਾਂ ਨੂੰ ਅਪੀਲ ਆ ਕਿ ਜੋ ਆਪਣੇ ਕੰਮ ਧੰਦਿਆਂ ਨੂੰ ਸੰਪੂਰਨ ਕਰਦੇ ਹੋਏ ਇੱਕ ਵਾਰ ਜ਼ਰੂਰ ਸਰਹੰਦ ਦੀ ਧਰਤੀ ਤੇ ਜਾ ਕੇ ਦੇਖਿਓ ਇਹਨਾਂ ਦਿਨਾਂ ਦੇ ਵਿੱਚ ਕੀ ਹਾਲ ਹੁੰਦਾ ਉਸ ਧਰਤੀ ਤੇ। ਨਾਲੇ ਠੰਡਾ ਬੁਰਜ ਦੇਖਿਓ, ਉਹ ਠੰਡਾ ਬੁਰਜ ਦੇਖਿਓ।